ਇੱਕ ਵਾਰੀ ਬੇਬੇ ਫਸ ਗਈ ਸਾਡੇ ਨਾਲ ਐਂ।
ਅੱਛਾ।
ਬੇਬੇ, ਮੈਂ ਹੁਣ ਹੌਲੀ ਹੌਲੀ ਆਉਂਦਾ ਸੀਗਾ, ਟਾਈਮ ਖੁੱਲ੍ਹਾ ਹੁੰਦਾ ਸੀ ਸਾਡੇ ਕੋਲੇ। ਬੇਬੇ ਵਿਚਾਰੀ ਬੈਠੀ, ਮੈਂ ਹੌਲੀ ਹੌਲੀ ਆਵਾਂ। ਬੇਬੇ ਨੇ ਆਖਿਆ ਵੀ ਭਾਈ ਤੋਰਦਾ ਨਹੀਂ ਬੱਸ। ਤੇ ਵੇ ਪੁੱਤ, ਮੈਂ ਜਲਦੀ ਜਾਣਾ ਸੀ। ਬੇਬੇ, ਮੈਂ ਕਿਹਾ ਕੋਈ ਨਹੀਂ, ਪਹੁੰਚਾ ਦਿੰਨੇ ਆਂ। ਵੇ ਭਾਈ, ਮੈਂ ਕਹਿੰਦੀ ਕਿੰਨੇ ਵਜੇ ਪਹੁੰਚੂਗੀ ਸ਼ਾਹ ਬੁੱਕਰ? ਮੈਂ ਕਿਹਾ ਬੇਬੇ ਇੰਨੇ ਵਜੇ ਪਹੁੰਚੂ। ਕਹਿੰਦੀ ਮੈਂ ਥੋੜ੍ਹਾ ਜਿਹਾ ਛੇਤੀ ਜਾਣਾ ਸੀ। ਬੇਬੇ, ਮੈਂ ਕਿਹਾ ਤੂੰ ਮੂਹਰਲੀ ਬਾਰੀ ਉੱਤਰ ਜੀਂ। ਕਹਿੰਦੀ ਕਿਉਂ? ਮੈਂ ਕਿਹਾ ਇਹ ਪਹਿਲਾਂ ਜਾ ਵੜਦੀ ਐ, ਦੂਜੀ ਮਗਰ ਰਹਿ ਜਾਂਦੀ ਐ, ਇੰਨਾ ਫਰਕ ਪੈ ਸਕਦਾ ਬੇਬੇ, ਮੈਂ ਕਿਹਾ। ਤੇ ਜਦੋਂ ਮਖੂਓਂ ਚੱਕਤੀ ਮੈਂ ਭਰਾਵਾ, ਹਾਂ। ਜਦੋਂ ਹੁਣ ਫੁੱਲ ਸਪੀਡ ਤੇ ਹੋ ਗਈ, ਹਾਂ। ਬੇਬੇ ਦਾ ਇੱਕ ਹੱਥ ਪੈਪ ਨੂੰ ਪਾਇਆ ਵਾ ਵਿਚਾਲੇ, ਇੱਕ ਹੱਥ 'ਚ ਮਾਲਾ, ਬੇਬੇ ਨੇ 70 ਤੇ ਕਰਤੀ ਮਾਲਾ। ਬੇ, ਬੇ, ਹੌਲੀ, ਬੇ, ਬੇ, ਭਾਈ ਦੇਖੀਂ, ਬੇ, ਗਈ, ਗਈ, ਬੇ ਭਾਈ, ਮੂਹਰੇ ਬੱਸ, ਬੇ ਭਾਈ, ਟਰੱਕ, ਬੇ ਭਾਈ। ਮੈਂ ਕਿਹਾ ਬੇਬੇ ਆਪ ਹੀ ਕਹਿੰਦੀ ਛੇਤੀ ਜਾਣਾ, ਕਹਿੰਦੀ ਤੂੰ ਜਾਏ ਨੂੰ ਕਹਿੰਦਾ, ਮੈਂ ਤਾਂ ਕੱਲ੍ਹ ਨੂੰ ਜਾ ਵੜੂੰ, ਤੂੰ ਹੌਲੀ ਕਰ ਇਹਨੂੰ। ਨਾ ਬੇਬੇ, ਮੈਂ ਕਿਹਾ ਟਾਈਮ ਨਾਲ ਪਹੁੰਚਾਊਂ। ਹੁਣ ਸਾਡਾ ਤਾਂ ਟਾਈਮ ਖਿੱਚਵਾਂ ਸੀ। ਬੇਬੇ ਨੇ ਖਹਿੜਾ ਛੁਡਾਇਆ ਸਾਤੋਂ ਭਰਾਵਾ। ਜਦੋਂ ਉਤਰੇ ਆ ਕੇ ਬੇਬੇ ਕਹਿੰਦੀ ਨਪੁੱਤਿਆਂ ਦੇ ਨੇ ਮਾਰ ਹੀ ਦਿੱਤੇ ਸੀ ਕਹਿੰਦੀ। ਮੈਂ ਕਿਹਾ ਤੇਰੇ ਮਾਰੇ ਨੇ ਤਾਂ ਬੱਸ ਭਜਾਈ ਆ। ਕਹਿੰਦੀ ਗਾਂਹ ਨੂੰ ਮੈਂ ਤਾਂ ਊਂ ਹੀ ਨਹੀਂ ਚੜ੍ਹਦੀ।
ਬੇਬੇ ਦਾ ਪਾਰਟ ਸਾਰੇ ਹੀ ਕਰ ਗਈ ਹੁਣ।
ਲੈ ਬੇਬੇ ਨੇ, ਮੈਂ ਕਹਿੰਦਾ ਯਾਰ ਮਾਲਾ ਘੁਕਾਤੀ ਹਜ਼ਾਰ ਵਾਰੀ। ਬੇਬੇ ਦੀ ਮਾਲਾ ਟਾਇਰਾਂ ਨਾਲੋਂ ਵੱਧ ਤੇਜ਼ ਘੁੰਮੇ ਭਰਾਵਾ ਸਾਡਿਆਂ ਨਾਲੋਂ। ਉਧਰੋਂ ਪੈਪ ਨੂੰ ਹੱਥ ਨਾ ਛੱਡੇ। ਮੈਂ ਕਿਹਾ ਬੇਬੇ ਦਾ ਪੈਪ ਨਾਲੋਂ ਹੱਥ ਛੁਡਾ ਲਾ, ਪੈਪ ਪੱਟ ਦੂ ਇਹ, ਜ਼ੋਰ ਫੁੱਲ ਲਾਈ ਜਾਂਦੀ ਐ।